ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ETT 6635 ਭਰਤੀ ਦੇ ਸਬੰਧ ਵਿੱਚ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਹ ਅਪਡੇਟ ਇੱਕ ਨਵੀਂ ਨਿਊਜ਼ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕੁਝ ਨਵੀਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਪੰਜਾਬ 'ਚ ETT 6635 ਦੀ ਭਰਤੀ ਨਹੀਂ ਹੋਈ ਪਾਰਦਰਸ਼ੀ ਢੰਗ ਨਾਲ, ETT cadre. ਔਰ ਇਹ ਖਬਰ ਜਲੰਧਰ, 8 ਮਾਰਚ। ETT 6635 ਭਰਤੀ ਵਿੱਚ ਕਈ ਯੋਗ ਉਮੀਦਵਾਰਾਂ ਨਾਲ ਧੱਕਾ ਹੀ ਹੋ ਰਿਹਾ ਹੈ, ਕਿਉਂਕਿ ਡਿਪਾਰਟਮੈਂਟ ਕਦੇ ਵੀ ਗੁਪਤ ਤਰੀਕੇ ਨਾਲ ਨਿਯੁਕਤੀ ਪੱਤਰ ਨਹੀਂ ਦੇ ਸਕਦਾ। ਇੱਦਾਂ ਮਾਨ ਸਰਕਾਰ ਨੇ ਰਾਜ ਵਿੱਚ ਦੇਖਣ ਨੂੰ ਮਿਲਿਆ ਹੈ। ਆਈਡੀ ਵਿੱਚ ਹੀ ਯੋਗ ਕਾਰਕ ਕੀਤਾ ਹੋਵੇਗਾ। ਇਸ ਤੋਂ ਵੀ ਪਤਾ ਚੱਲਦਾ ਹੈ ਕਿ ਡਿਪਾਰਟਮੈਂਟ ਨੇ ਕਿੰਨੀ ਓਹਲਾ ਰੱਖਿਆ ਹੈ ਤੇ ਕਿਸੇ ਨੂੰ ਪਤਾ ਨਾ ਚੱਲੇ ਕਿ ਕਿੰਨੇ ਨੰਬਰ ਵਾਲੇ ਰੱਖੇ ਗਏ ਹਨ, ਕਿੰਨੀ ਹੋਰ ਸੀਟਾਂ ਬਾਕੀ ਹਨ, ਕਿੰਨੀ ਸਰਕਾਰ ਨੇ ਨਿਯੁਕਤੀ ਕੀਤੀ, ਸਭ ਵਿੱਚ ਪਾਰਦਰਸ਼ੀ ਤਰੀਕੇ ਨਾਲ ਕਰਦੇ ਸੀ। ETT 6635 ਵਿੱਚ ਨਾ ਤਾਂ ਸ਼ਿਫਟਿੰਗ ਕੀਤੀ ਗਈ, ਨਾ ਹੀ ਰਿਜ਼ਰਵ ਕੈਟਾਗਰੀ ਨੂੰ ਕੋਈ ਫਾਇਦਾ ਦਿੱਤਾ ਗਿਆ ਅਤੇ ਨਾ ਹੀ ਇਸ ਕਰਕੇ ਇਸ ਭਰਤੀ ਵਿੱਚ ਬੋਰਡ ਵੱਲ ਘਪਲੇ ਸਮੇਤ ਆਹਮਣੇ ਸਾਹਮਣੇ ਆਏ ਹੈ। ਯੋਗ ਉਮੀਦਵਾਰਾਂ ਦੀਆਂ ਲਿਸਟਾਂ ਡਿਸਪਲੇ ਨਾ ਕਰਨ ਕਰਕੇ ਜੋ ਸਾਰੇ ਹੀ ਉਮੀਦਵਾਰਾਂ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਜਾ ਰਿਹਾ ਹੈ ਕਿ ਅਗਰ ਭਰਤੀ ਦੀ ਜੋ ਜੁਆਇਨਿੰਗ ਹੈ ਉਹ ਲਿਸਟਾਂ ਵਾਈਜ਼ ਕਰਵਾਈ ਜਾਵੇ, ਜਿਸ ਦੇ ਨਾਲ ਸਭ ਨੂੰ ਪਤਾ ਚੱਲੇਗਾ। ਬਟ ਇੱਥੇ ਇਸ ਦੇ ਉਲਟ ਹੀ ਕੀਤਾ ਜਾ ਰਿਹਾ ਹੈ ਔਰ ਨਾ ਹੀ ਕਿਸੇ ਦੀ ਸੁਣਵਾਈ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ 6635 ਭਰਤੀ ਤੇ ਜਾਅਲੀ 2.1 ਦੀਆਂ ਡਿਗਰੀਆਂ, ਕੈਟਾਗਰੀ ਬਦਲ ਕੇ ਨੌਕਰੀਆਂ, EWS ਦੇ ਜਾਅਲੀ ਸਰਟੀਫਿਕੇਟ ਅਤੇ 6635 ਦੀਆਂ ਲਿਸਟਾਂ ਸਿੱਧਾ ਮੇਲ ਆਈਡੀ ਤੇ ਕਰਨਾ, ਇੱਦਾਂ ਦੇ ਸਭ ਘਪਲੇ ਹੋਏ ਹਨ। ਇਸ ਨਾਲ ਬਹੁਤ ਸਾਰੇ ਮਿਹਨਤੀ ਬੱਚਿਆਂ ਦਾ ਭਵਿੱਖ ਖਤਮ ਹੋ ਗਿਆ ਹੈ। ਸਾਰੇ ਕੈਡਰ 2364, 6635, 5994। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਨੂੰ ਅਪੀਲ ਕਰਦੇ ਹਨ ਕਿ ਡਿਪਾਰਟਮੈਂਟ ਸਾਹਿਬ ਨਾਲ ਇਸ ਬਾਰੇ ਗੱਲ ਕੀਤੀ ਜਾਵੇ ਤਾਂ ਜੋ ਯੋਗ ਕੈਂਡੀਡੇਟ ਦਾ ਫਿਊਚਰ ਖਰਾਬ ਨਾ ਕੀਤਾ ਜਾਵੇ ਤੇ ਜਾਅਲੀ ਡਿਗਰੀ ਤੇ ਕੈਟਾਗਰੀ ਬਦਲ ਦਾ ਹੁਕਮ ਮਾਰਨ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਭਰਤੀ ਤੇ ਹੋਰ ਕੈਟਾਗਰੀ ਵਾਈਜ਼ ਕੋਈ ਕੇਸ ਨਾ ਲੱਗੇ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੋ ਸਕੇ। ਤਾਂ ਇਸ ਕਰਕੇ ਇਹ ਵੱਡੀ ਅਪਡੇਟ ਨਿਊਜ਼ ਦੇ ਵਿੱਚ ਸ਼ੇਅਰ ਕੀਤੀ ਗਈ ਹੈ। ਇਸ ਤੋਂ ਇਲਾਵਾ ਹੁਣ ਦੇਖਣਾ ਇਹ ਹੋਵੇਗਾ 6635 ਤੋਂ ਬਾਅਦ 2364 ਅਤੇ 5994 ਭਰਤੀ ਕਿਸ ਤਰੀਕੇ ਨਾਲ ਪੂਰੀ ਕੀਤੀ ਜਾਂਦੀ ਹੈ। ਇਸ ਦੇ ਸੰਬੰਧੀ ਜਦੋਂ ਵੀ ਕੋਈ ਅਫੀਸ਼ੀਅਲ ਅਪਡੇਟ ਮਿਲੇਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।